ਤੇ ਜੀ welcome to Mandeep family vlog. ਸ਼ੁਰੂ ਕਰਦੇ ਆ ਅੱਜ ਦਾ ਨਿਊ ਵਲੌਗ। ਤੇ ਸ਼ਾਮਾਂ ਦਾ ਟਾਈਮ ਹੈ, ਮੈਂ ਕਰਦੀ ਪਈ ਹਾਂ ਜੀ ਵਿਹੜੇ ਦੀ ਸਫਾਈ। ਪਾਣੀ ਪਾਇਆ ਸੀ ਤੇ ਮੈਂ ਕਿਹਾ ਵਾਈਪਰ ਫੇਰ ਲਈ ਨਾਲ ਹੀ। ਇੱਧਰ ਗਿੱਲਾ ਕੀਤਾ ਸੀ ਵਿਹੜਾ, ਮੈਂ ਕਿਹਾ ਠੰਡਾ ਹੋ ਜਾਊਗਾ ਨਾ। ਧੁੱਪ ਬੜੀ ਪੈਂਦੀ ਹੈ, ਫਿਰ ਗਰਮ ਹੋ ਜਾਂਦਾ ਸਾਰਾ। ਇੱਧਰ ਸਾਰੇ ਉਹ ਪੈਪ ਵਿੱਚ ਪਾਣੀ ਚੱਲ ਜਾਣਾ। ਜੀ ਬੱਦਲ ਕਿੰਨਾ ਹੋਇਆ, ਧੁੱਪ ਵੀ ਲੱਗੀ, ਸੂਰਜ ਵੀ ਨਿਕਲਿਆ। ਰਾਤ ਨੂੰ ਭਾਵੇਂ ਫੇਰ ਹਨੇਰੀ ਆ ਜਾਏ, ਫੇਰ ਪੈ ਜਾਏ। ਮੈਂ ਰਾਤ ਨੂੰ ਭਾਵੇਂ ਹਨੇਰੀ ਆ ਕੇ ਪੈ ਜਾਏ।
ਕਦੀ ਬੱਦਲ ਤੇ।
ਮੈਂ ਅੱਜ ਰਸੋਈ ਵਿੱਚ ਚੱਪਲ ਲਾ ਕੇ ਆਈ ਸੀ। ਮੇਰੇ ਭਾਂਡੇ ਵੀ ਮਾਂਜਣ ਵਾਲੇ ਪਏ ਆ। ਕਿ ਮੇਰੇ ਭਾਂਡੇ ਮਾਂਜਣ ਵਾਲੇ ਪਏ ਆ, ਫਿਰ ਉਹ ਮਾਂਜਾਂਗੇ। ਪਾਣੀ ਆ ਗਿਆ, ਪਾਣੀ ਵੀ ਛੱਡ ਲਿਆ ਤੇ ਭਰਨਾ ਏ ਹੁਣ ਪੀਣ ਵਾਸਤੇ। ਹਾਲੇ ਬੋਤਲਾਂ ਬਾਤਲਾਂ ਵੀ ਭਰਨ ਪਈਆਂ ਅੱਜ ਵੀ। ਹੁਣ ਨਹਾ ਕੇ ਤੇ ਫਿਰ ਜੀ ਡੈਡੀ ਗਏ ਦਾਲ ਲੈਣ, ਫਿਰ ਦਾਲ ਬਣਾਵਾਂਗੇ। ਨਾਲ ਖੰਡ ਮੁੱਕੀ, ਖੰਡ ਵੀ ਲੈਣ ਗਏ ਆ। ਸੰਦੀਪ, ਅਤੁਲ ਆਪਣੀ ਡਿਊਟੀ ਤੇ ਗਏ, ਇਹ ਗਏ ਸੀ 2 ਵਜੇ। ਮੈਂ ਜੀ ਹੁਣ ਨਹਾ ਲਿਆ, ਡੈਡੀ ਦਾ ਪਾਣੀ ਭਰਨੇ ਰੱਖਿਆ ਹੈ, ਡੈਡੀ ਨਹਾਉਣ ਚੱਲੇ ਆ ਹੁਣ। ਤੇ ਇੱਧਰ ਜੀ ਕੱਪੜੇ ਵੀ ਧੋ ਕੇ ਧੋ ਲਏ ਸੀ ਮੈਂ, ਤੇ ਸੁੱਕਣੇ ਪਾ ਆਈ ਆ। ਆ ਗਈ, ਫਿਰ ਲਾਹੁਣ ਜਾਣਾ ਪੈਣਾ ਮੈਨੂੰ, ਹੈ ਨਾ। ਇਹ 'ਚ ਮੈਂ ਪਾਣੀ ਭਰਿਆ ਸੀ, ਮੈਂ ਕਿਹਾ ਚਲੋ ਸਹੀ ਹੋ ਜਾਣਾ। ਮੈਂ ਮਸ਼ੀਨ 'ਚ ਨਹੀਂ ਧੋਤੇ, ਧੋ ਕੇ ਕੱਪੜੇ ਸੀ, ਮੈਂ ਧੋ ਕੇ ਕੰਮ ਨਿਬੇੜਿਆ। ਮੰਮੀ ਨੇ ਜੀ ਲਾਈ ਸੀ ਮਹਿੰਦੀ, ਮੰਮੀ ਨੇ ਵੀ ਸਿਰ ਧੋ ਲਿਆ। ਇਹ ਪਾਣੀ ਚੁੱਕਣਾ ਪੈਣਾ। ਜਾਈਏ ਕੋਠੇ ਤੇ ਜਾਵਾਂਗੇ। ਪਾਣੀ, ਕੱਪੜੇ ਵੀ ਮੈਂ ਡੁੱਲ ਜਾਣ ਪਾਣੀ, ਮੇਰੇ ਤੇ ਡੁੱਲ ਜਾਣਾ ਸਭ। ਕੁਝ ਕੱਪੜੇ ਵੀ ਗਿੱਲੇ ਹੋ ਗਏ ਸਾਰੇ। ਹੁਣ ਨੱਚਣ ਤਾਂ ਨਹੀਂ, ਕੱਪੜੇ ਸੁੱਕਣੇ ਪਾ ਲਏ ਆ। ਮੈਂ ਸੁੱਕਣੇ ਪਾ ਦਿੱਤੇ ਆ ਤੇ ਹਵਾ ਆ ਰਹੀ ਹੈ ਠੰਡੀ ਠੰਡੀ।
ਧਿਆਨ ਰੱਖੀ ਸ਼ਿਵਾਨੀ।
ਇੱਧਰ ਜੀ ਮੰਮੀ ਕੱਢਣ ਆਏ ਅੜਕਾਂ। ਨਹੀਂ ਉੱਡਦੇ, ਨਹੀਂ ਉੱਡਦੇ, ਨਹੀਂ ਉੱਡਦੇ। ਮੂੰਹ ਧੋ ਲਿਆ ਫੇਰ, ਉਹ ਟੂਟੀ ਚੱਲਦੀ ਪਈ ਸੀ ਨਾ।
ਹਵਾ ਦਾ ਪਤਾ ਕੋਈ।
ਉਹ ਤੋਂ ਮੈਂ ਮੂੰਹ ਧੋ ਲਿਆ।
ਮੇਰੇ ਤੇ ਵਾਲ ਹੀ ਲੱਥ ਗਏ ਸਾਰੇ ਆਵੇ।
ਆਹ ਪਹਿਲਾਂ ਪਾਣੀ ਨਹੀਂ ਨਾ ਸਹੀ ਹੈਗਾ ਤਾਂ ਕਰਕੇ। ਏਡੇ ਲੰਬੇ, ਮੇਰੇ ਤੋਂ ਵੀ ਜ਼ਿਆਦਾ ਲੰਬੇ ਵਾਲ ਆ ਤੇ ਕਹਿੰਦੀ ਵਾਲ ਮੇਰੇ ਚੜਾਉਂਦੇ।
ਲੱਥੇ ਹੀ ਨਹੀਂ ਤੂੰ ਆਨੀ ਮੇਰੇ ਤੋਂ ਵੀ ਲੰਬੇ।
ਛੋਟੇ ਆ। ਅੱਜ ਦਾਲ ਕਾਹਦੀ ਬਣਾਉਣੀ ਆ?
ਮਾਵਾਂ ਛੋਲਿਆਂ ਦੀ, ਮੈਂ ਸਭ ਕੁਝ ਤਿਆਰੀ ਕਰਕੇ ਆਈ, ਸਿਰਫ ਧਰ ਦੇ ਕੁੱਕਰ।
ਇਹ ਵੇਖੋ ਜੀ, ਨਵੀਂ ਟੀ-ਸ਼ਰਟ ਲੈ ਕੇ ਆਈ ਮੈਂ। ਨਵੀਂ ਟੀ-ਸ਼ਰਟ ਕਿੱਦਾਂ ਦੀ ਲਿਆਂਦੀ, ਅੱਜ ਦੱਸਣ ਡਈ।
ਹਫ਼ਤਾ ਹੋ ਗਿਆ ਟੀ-ਸ਼ਰਟ।
ਹਫ਼ਤਾ ਹੋ ਗਿਆ ਜੀ ਟੀ-ਸ਼ਰਟ ਲਿਆਂਦੀ ਨੂੰ ਤੇ ਦੱਸਣੀ ਤੇ ਪੈਣੀ।
ਦੱਸਣ ਅੱਜ।
ਕਿਉਂਕਿ ਪਹਿਲੀ ਵਾਰੀ ਸੋਚਦੇ ਆ ਵੀ ਪਹਿਲੀ ਵਾਰੀ ਸ਼ਿਵਾਨੀ ਨੇ ਨਵਾਂ ਕੁਛ ਪਾਇਆ। ਇਹ ਨਵਾਂ ਜੀ ਮੈਂ ਟੀ-ਸ਼ਰਟ ਪਾਈ, ਮੈਨੂੰ ਪਤਾ ਲੱਗ
ਸ਼ਿਵਾਨੀ ਨੇ ਅੱਗੇ ਤੇ ਨਵਾਂ ਕੁਝ ਪਾਇਆ ਹੀ ਨਹੀਂ ਕਦੀ ਵੀ ਤੇ। ਵਿਚਾਰੀ ਦੇ।
ਹਨਾ, ਏਦਾਂ ਲੋਕਾਂ ਨੇ ਹਰੇ ਹਰੇ ਜਿਹੇ ਉਹ ਤਾਣੇ ਹਨਾ।
ਹਾਂ।
ਸਾਰੇ ਜਿੱਥੇ ਵੇਖੋ ਉੱਥੇ ਆਹ ਹਰੇ ਹਰੇ ਜਿਹੇ ਪਾਏ ਆ।
ਆ ਪਹਿਲੋਂ ਤਾਂ ਨਹੀਂ ਹੈਗੇ, ਹੁਣ ਲਿਆ।
ਆਹ ਦੇਖੋ ਜੀ, ਬੱਦਲ ਥੋੜਾ ਥੋੜਾ ਹੋ ਗਿਆ, ਹੁਣ ਘਟ ਗਿਆ ਬੱਦਲ। ਰਾਤੀ ਮੀਂਹ ਪੈ ਗਿਆ ਸੀ।
ਹਵਾ ਚੱਲਦੀ ਤੇ ਬੱਦਲ ਰਹਿੰਦਾ, ਮੀਂਹ
ਰਾਤੀ ਮਾਸਾ ਕੁ ਕਣੀਆਂ ਪਈਆਂ। ਅਤੁਲ ਤਾਂ ਉੱਠ ਕੇ ਅੰਦਰ ਚੱਲ ਗਿਆ, ਡੈਡੀ ਵੀ, ਅਸੀਂ ਤੇ ਬਾਹਰ ਹੀ ਸੁੱਤੇ ਰਹੇ। ਉਹ ਨਾ ਕਬੂਤਰ ਬੜੇ ਬੜੇ ਕਬੂਤਰ ਕਿੰਨੇ ਹੀ ਆ ਇੱਥੇ। ਚਿੱਟੇ ਚਿੱਟੇ ਕਬੂਤਰ ਸਾਡੇ ਉੱਧਰ ਰੱਖੇ ਆ ਤੇ ਇੱਧਰ ਨਹੀਂ ਕਿਸੇ
ਨਹੀਂ, ਆਹ ਕੀ ਆ?
ਇਹ ਉਹੀ ਜਿਹੜਾ ਮਿੱਠਾ ਖਾਧਾ ਸੀ।
ਕਾਹਦਾ ਮਿੱਠਾ ਖਾਧਾ ਏ?
ਬੇਸਨ।
ਬੇਸਨ ਥੋੜੀ ਆ।
ਬੇਸਨ ਆ ਜੀ, ਬੇਸਨ ਖਾਧਾ ਸੀ ਨਾ ਜਿਹੜਾ, ਤੇ ਮੰਮੀ ਨੇ ਜਿਹੜਾ ਮਤਲਬ ਜਿਹੜਾ ਖਰਾਬ ਡਿੱਗਾ ਸੀ ਉਹ
ਇਹ ਤੇ ਏਦਾਂ ਲੱਗੇ ਜਿਵੇਂ ਪਨੀਰ ਦੀ ਸਬਜ਼ੀ ਖਿਲਰੀ ਹੁੰਦੀ ਹੈ।
ਪਨੀਰ ਦੀ ਸਬਜ਼ੀ?
ਆਹੋ।
ਨਹੀਂ, ਪਨੀਰ ਦੀ ਸਬਜ਼ੀ ਨਹੀਂ, ਇਹ ਤੇ ਵਾਲ ਲੱਗਾ ਮੈਨੂੰ। ਠੰਡਾ ਠੰਡਾ ਮੌਸਮ ਰਿਹਾ ਆ। ਮੇਰੀ ਚੱਪਲ ਇੱਥੇ, ਮੈਂ ਡੈਡੀ ਦੀ ਪਾਈ। ਨਹਾਉਂਦੇ ਡੈਡੀ, ਨਹਾਉਂਦੇ।
ਡੈਡੀ ਚੱਪਲ ਲੈ ਚੱਲ।
ਚੱਪਲ ਮੈਨੂੰ ਖੜਨੀ ਪੈਣੀ ਆਪਣੀ ਚੱਪਲ, ਹਨਾ ਵੀ। ਚਲੋ ਚੱਲੀਏ ਹੇਠਾਂ, ਚੱਲੀਏ ਹੇਠਾਂ। ਇਹਨੂੰ ਇੱਥੇ ਰੱਖ ਦਈਏ, ਆਪ ਦੀ ਚੱਪਲ ਪਾ ਲਈਏ। ਡੈਡੀ, ਚੱਪਲ ਹੈਗੀ ਆ ਅਤੁਲ ਵਾਲੀ? ਆਪਣੀ ਚੱਪਲ ਪਾ ਲਈਏ, ਨਾਲੇ ਪੀਏ ਠੰਡਾ ਪਾਣੀ। ਲੱਗੀ ਆ ਜੀ ਮੈਂ ਦਾਲ ਬਣਾਉਣ। ਇਹ ਜੀ ਮਾਵਾਂ ਛੋਲਿਆਂ ਦੀ ਦਾਲ, ਵਿੱਚ ਲਸਣ ਮੰਮੀ ਨੇ ਕੱਟ ਦਿੱਤਾ ਸੀ, ਉਹ ਛਿੱਲ ਦਿੱਤਾ ਸੀ ਲਸਣ। ਇਹਨੂੰ ਮੈਂ ਧੋ ਲਵਾਂ, ਇਹਦੇ ਵਿੱਚ ਫਿਰ ਪਾਵਾਂਗੇ ਕੁੱਕਰ ਵਿੱਚ ਪਾਣੀ, ਲਾਵਾਂਗੇ ਸੀਟੀਆਂ। ਚਲੋ ਜੀ, ਮੈਂ ਧੋ ਦਿੱਤੀ ਹੈ ਤੇ ਇੱਧਰ ਪਾਣੀ ਵੀ ਧਰ ਦਿੱਤਾ, ਇੱਧਰ ਪਾਣੀ ਵੀ ਧਰ ਦਿੱਤਾ ਜੀ ਕੁੱਕਰ ਦੇ ਵਿੱਚ। ਤੇ ਅੱਜ ਜੀ ਆ ਜ਼ਰੂਰ ਪਾਉਣੀ, ਕਿਉਂਕਿ ਮੰਮੀ ਨੂੰ ਭੁੱਲ ਗਿਆ ਸੀ ਚੇਤਾ, ਸਾਰੀ ਦਾਲ ਬਾਹਰ ਆ ਗਈ ਸੀ। ਤੇ ਆਹ ਕੀ ਉਹਨੂੰ ਕਹਿੰਦੇ, ਰਬੜ ਪਾਉਣੇ ਆ ਜੀ ਮਾਵਾਂ ਦੀ ਦਾਲ ਦੇ ਨਾਲ ਚੌਲ। ਚੌਲ। ਠੀਕ ਹੈ। ਡੈਡੀ ਨੇ ਨਹਾ ਲਿਆ? ਨਹੀਂ ਨਹਾਤਾ ਜੀ। ਜੀ ਕੁੱਕਰ ਮੈਂ ਮੇਲ ਦਿੱਤਾ ਹੈ, ਹੁਣ ਧਰੀਏ ਚੌਲਾਂ ਦਾ ਪਾਣੀ ਵਿੱਚ, ਦਾਲ ਪਾ ਦਿੱਤੀ ਹੈ। ਹਵਾ ਆਉਣ ਲੱਗ ਪਈ ਹੈ।
ਮੈਂ ਇੱਕ ਗਲਾਸ ਚੌਲ ਤੇ ਬਣਾਈ, ਬਹੁਤੇ ਨਹੀਂ, ਗਲਾਸੋਂ ਵੀ ਭਾਵੇਂ ਘੱਟ ਹੀ ਬਣਾ ਲਈ।
ਜੀ ਮਿੱਠਾ ਪਾਣੀ ਬਣਾਉਣ ਲੱਗੇ ਆ ਤੇ ਡੈਡੀ ਖੰਡ ਘੋਲ ਕੇ ਦੇਣ ਲੱਗੇ ਆ ਜੀ।
ਇਹ ਤੁਸੀਂ ਜਦੋਂ ਮਾੜਾ ਜਿਹਾ ਵੀ
ਗੂੰਦ ਕਿੱਥੇ ਰੱਖੀ ਆ? ਆ ਵੇਖੋ ਜੀ, 15 ਦੀ ਰੀਲ ਚਿੱਟੇ ਰੰਗ ਦੀ। ਡੈਡੀ, ਪੰਜਾਂ ਦੀ ਨਹੀਂ ਮਿਲਦੀ ਆ ਰੀਲ?
ਹੈਂ? 17 ਦੀ ਰੀਲ ਜੇ, 17 ਦੀ। ਤੇ ਇਹ ਪੰਜਾਂ ਵਾਲੀ ਨਹੀਂ ਮਿਲੀ? ਹੋਰ ਲੋ ਜੀ, ਇੱਥੋਂ ਪੰਜਾਂ ਵਾਲੀ ਰੀਲ ਨਹੀਂ ਮਿਲਦੀ। ਓਕੇ, ਚਲੋ ਜੀ। ਫਿਰ ਜੀ ਫਰਿੱਜ ਚੋਂ ਲਈਏ ਖਤੀਰਾ ਗੂੰਦ, ਖਤੀਰਾ ਗੂੰਦ। ਇਹ ਜੀ ਸਾਡੀ ਕਤੀਰਾ ਗੂੰਦ ਭਿਉਂ ਕੇ ਰੱਖੀ ਸੀ। ਇਹਦੀ ਫੂਕ ਨਿਕਲਣ ਡਈ, ਵਿਸਲ ਭਰਨ ਡਈ, ਪਤਾ ਨਹੀਂ ਜੀ ਲੱਗਾ ਨਹੀਂ। ਵਿਸਲ ਜੀ ਭਰ ਚੱਲੀ ਹੈ ਮੈਨੂੰ ਲੱਗਦਾ। ਚਲੋ। ਇੱਥੇ ਕਰਦੇ ਹਾਂ ਜੀ ਅੱਜ ਦੀ ਵੀਡੀਓ the and. ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ।